ਲਓ ਜੀ, ਹੱਥ ਨਾਲ ਪੱਠੇ ਕੁਤਰਨ ਵਾਲੇ ਟੋਕੇ ਤੇ ਤੁਹਾਂ ਬਹੁਤ ਦੇਖੇ ਹੋਣਗੇ, ਜਿਹੜੇ ਹੱਥੀ ਦੇ ਨਾਲ ਗੇੜ ਕੇ ਤੇ ਹੱਥ ਨਾਲ ਪੱਠੇ ਕੁਤਰਦੇ। ਅੱਜ ਤੁਹਾਨੂੰ ਇੱਕ ਟੋਕਾ ਵਿਖਾਉਣ ਲੱਗੇ ਹਾਂ, ਜਿਹੜਾ ਟੋਕਾ ਹੱਥਾਂ ਨਾਲ ਨਹੀਂ, ਪੈਰਾਂ ਨਾਲ ਗਿੜਦਾ ਆ। ਉਹ ਦੇਖੋ, ਟੋਕੇ ਦੇ ਗਾੜਲੇ ਬੰਨੇ ਚੈਨ ਪਾਈ ਆ ਤੇ ਇੱਧਰ ਸਾਈਕਲ ਵਾਲਾ ਸਾਰਾ ਜੁਗਾੜ ਲਾਇਆ ਆ। ਸਾਈਕਲ ਨੂੰ ਉਤਲਾ ਹਿੱਸਾ ਸਾਰਾ ਲਾਹ ਕੇ ਤੇ ਕਾਠੀ ਵਾਲਾ ਜੁਗਾੜ ਜਿਹਾ ਰੱਖ ਕੇ, ਵੈਲਡਿੰਗ ਕਰਾ ਕੇ ਤੇ ਉਹਨੂੰ ਪੈਰਾਂ ਨਾਲ ਗੇੜੀ ਜਾਂਦਾ ਆ। ਤੇ ਟੋਕੇ ਦੀ ਸਪੀਡ ਚੈੱਕ ਕਰੋ। ਉਹ ਵੇਖੋ, ਦੋ ਥੰਮੀਆਂ ਕੱਢੀਆਂ ਹੱਥ ਪਾਉਣ ਨੂੰ ਤਾਂ ਕਿ ਜ਼ੋਰ ਵੱਧ ਲੱਗੇ। ਤੇ ਵੇਖੋ desi jugad, ਇਹ ਹੁੰਦਾ desi jugad. ਕਿ ਦੇਸੀ ਕੋਈ ਨਾ ਕੋਈ ਜੁਗਾੜ ਨਵਾਂ ਹੀ ਲਾ ਲੈਂਦੇ ਆ। ਤੇ ਹੱਥ ਨਾਲ ਵਾਲੇ ਟੋਕੇ ਨਾਲੋਂ ਤਾਂ ਮੈਨੂੰ ਲੱਗਦਾ ਕਿ ਸੌਖਾ ਹੀ ਗਿੜਦਾ ਹੋਊਗਾ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਕਿੱਦਾਂ ਲੱਗਾ ਤੁਹਾਨੂੰ ਇਹ desi jugad. ਮੈਨੂੰ ਤਾਂ ਵਧੀਆ ਲੱਗਾ ਆ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰ ਦਿਓ ਜੇ ਵੀਡੀਓ ਨੂੰ।